ਵੀਡੀਓ ਬਣਦੀ।
ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਨਵੇਂ ਵਲੌਗ 'ਚ ਤੁਹਾਡਾ ਬਹੁਤ ਸਵਾਗਤ ਹੈ। ਅਸੀਂ ਦੁਪਹਿਰੇ ਤਿੰਨ ਚਾਰ ਵਜੇ ਵਲੌਗ ਸਟਾਰਟ ਕਰ ਰਹੇ ਹਾਂ ਅੱਜ, ਹਨਾ?
ਅੱਛਾ, ਜਦੋਂ ਦਾ ਆਪਾਂ ਨੇ ਆਪਣਾ ਬੁਟੀਕ ਦਾ ਕੰਮ ਸ਼ੁਰੂ ਕੀਤਾ ਹਨਾ, ਵੀ ਆਪਾਂ ਕਦੀ ਦੁਪਹਿਰੇ ਸੌਂ ਕੇ ਨਹੀਂ ਵੇਖਿਆ ਕਿ ਨਹੀਂ?
ਹੂੰ ਹੂੰ
ਤੇ ਆ ਕੱਲ ਦਾ ਦੋ ਦਿਨ ਹੋ ਗਿਆ ਆਪਾਂ ਸੌਂ ਸੌਂ ਲੈਂਦੇ ਹਾਂ ਦੁਪਹਿਰੇ ਹੁਣ ਹਨਾ, ਪਤਾ ਨਹੀਂ ਕਾਹਤੋਂ।
ਹੂੰ ਸਹੀ ਗੱਲ ਹੈ।
ਨਾਲੇ ਇੰਨੇ ਬਿਜ਼ੀ ਆ ਕਿਤੇ ਇੱਕ ਮਿੰਟ ਦਾ ਟਾਈਮ ਨਹੀਂ ਹੈਗਾ, ਤੇ ਫੇਰ ਵੀ ਪਤਾ ਨਹੀਂ ਕਿਉਂ, ਪਤਾ ਨਹੀਂ ਆਦਤ ਬਣ ਗਈ, ਨਹੀਂ ਤਾਂ ਕਦੀ ਮੰਜਾ ਨਹੀਂ ਨਸੀਬ ਹੋਇਆ ਦੁਪਹਿਰੇ ਦਾ ਕਦੀ।
ਹੂੰ
ਹੁਣ ਥੋੜਾ ਜਿਹਾ ਏਦਾਂ ਵੀ ਕੰਮ ਥੋੜਾ ਸਮੂਥਲੀ ਵਧੀਆ ਚੱਲੀ ਜਾ ਰਿਹਾ ਕਿ ਨਹੀਂ? ਟੇਲਰ ਟੂਲਰ ਦੀ ਟੈਨਸ਼ਨ ਨਹੀਂ ਲਈ, ਵਰਕਰਾਂ ਦੀ ਟੈਨਸ਼ਨ ਲਈ ਵੀ ਵਰਕਰ ਵੀ ਸੁੱਖ ਨਾਲ ਆਪਣੇ ਨੇ ਸਾਰੇ, ਟੇਲਰ ਵੀ ਸੁੱਖ ਨਾਲ ਵਧੀਆ ਚੱਲ ਰਿਹਾ ਕੰਮ ਵੀ ਐਂ ਜਿੰਨੇ ਵਰਕਰ ਨੇ ਟੈਨਸ਼ਨ ਘੱਟ ਗਈ ਕਿ ਨਹੀਂ ਕਹਿੰਦੇ?
ਹਾਂ। ਹੂੰ ਨਜ਼ਰ ਨਾ ਲਵਾ ਲਈ ਹੁਣ।
ਥੂ ਥੂ ਥੂ, ਥੁੱਕ ਤਾਂ ਤੁਸੀਂ ਵੀ, ਤੁਹਾਡੀ ਲੱਗ ਜੇ ਕਿਤੇ,
ਲੈ, ਮੇਰੀ ਕੀ ਲੱਗੂਗੀ, ਗੱਲਾਂ ਤੂੰ ਕਰ ਰਹੀ ਹੈ, ਮੇਰੀ ਕਿਤੇ ਨਜ਼ਰ ਲੱਗੀ।
ਮੰਮੀ ਤੇ ਨਾ ਲੱਗ ਜੇ ਕਿਤੇ, ਮੰਮੀ ਵੀ ਚਿੱਟੀ ਮੁਰਗੀ ਬਣੀ ਬੈਠੀ।
ਹੂੰ ਮੰਮੀ ਦਾ ਅੰਦਰ ਦਿਲ ਨਹੀਂ ਕਰਦਾ, ਮੰਮੀ ਕਹਿੰਦੀ ਮੈਨੂੰ ਬਾਹਰੇ ਮੰਜਾ ਡਾਓ ਮੇਰਾ।
ਨਹੀਂ ਆ ਤਾਂ ਉਹਨਾਂ ਨੂੰ ਬਾਹਰ ਬਹਿਣਾ ਚਾਹੀਦਾ ਦੋਨਾਂ ਮੰਮ- ਮਾਈਆਂ ਨੂੰ, ਮਾਈ ਨੂੰ ਬਾਹਰ ਬਹਿਣਾ ਚਾਹੀਦਾ, ਕੁੜੀ ਤੇ ਬਾਹਰ ਬੈਠੀ ਆ ਕੇ।
ਹੂੰ ਅੱਛਾ।
ਤੁਹਾਨੂੰ ਚਾਹੀਦਾ ਇੱਥੇ ਮੰਜਾ ਹੋਣਾ, ਇਸ ਟਾਈਮ ਤੇ ਬੰਦਾ ਨਿਕਲੇ ਬਾਹਰ।
ਹਾਂ, ਉਹ ਇੰਦੂ ਮਾਈ ਨੂੰ ਬੁਲਾਓ, ਇੰਦੂ ਮਾਈ ਨੂੰ ਬੁਲਾਓ। ਮੈਂ ਕਿਹਾ ਉਹਨੂੰ ਕਹੋ ਵੀ ਕੁੜੀ ਤੇ ਬਾਹਰ ਬਹਿ ਗਈ ਤੇਰੀ ਆ ਕੇ, ਇੰਦੂ ਤੂੰ ਵੀ ਆ ਜਾ।
ਲੈ, ਇੱਧਰ ਪ੍ਰਧਾਨ ਜੀ ਆ ਗਏ।
ਚਾਹ ਬਣ ਗਈ?
ਹੂੰ
ਇੱਕ ਮੰਜਾ ਹੋਰ ਕਿੱਥੇ ਵੇ? ਅੰਦਰ? ਉਹ ਤੁਹਾਨੂੰ ਕੱਢਣਾ ਪੈਣਾ ਪ੍ਰਧਾਨ ਸਾਹਿਬ ਨੂੰ ਲੱਗਦਾ, ਭਾਰਾ ਮੰਜਾ ਉਹ।
ਕੱਢਦਾ
ਉੱਥੇ ਬਹਿ ਨਾ ਅੰਦਰ ਡਰਾਇੰਗ ਰੂਮ 'ਚ ਹੀ।
ਨਹੀਂ ਯਾਰ, ਚਾਹ ਪੀਣੀ ਕਿਤੇ ਬਾਹਰ ਬਈਏ, ਕਿਤੇ ਬਾਹਰ ਕੋਈ ਵੀਡੀਓ ਵੀਡੀਓ ਸ਼ੂਟ ਹੁੰਦੀ ਕਿੰਨਾ ਵਧੀਆ ਲੱਗਦਾ ਏ।
ਮੰਜਾ ਤੇ ਮੰਜਾ ਦੇ ਜਾਣਾ ਉਹ ਮੰਜਾ ਦੋ ਵਾਲਾ ਮੰਜਾ ਇੱਥੇ ਦੋ ਹੋਣੇ, ਸ਼ਾਮ ਨੂੰ ਬੰਦਾ ਨਿਕਲੇ, ਠੰਡੇ ਠੰਡੇ ਵੀ ਨਿਕਲੇ ਸਵੇਰੇ ਉੱਠੇ।
ਹਾਂ ਮੰਮੀ। ਕਿਉਂ? ਅੱਛਾ,
ਤੁਸੀਂ ਤੇ ਅੰਦਰ ਹੀ ਬੰਦ ਰਹਿੰਦੇ ਹੋ।
ਅੰਦਰ ਬੰਦ ਰਹਿਣਾ ਚਾਹੀਦਾ ਮੰਮੀ।
ਨਹੀਂ ਅੜਿਆ, ਬਾਹਰ ਦੀ ਹਵਾ ਵੀ ਆਕਸੀਜਨ ਲੈਣੀ ਚਾਹੀਦੀ।
ਅੰਦਰ ਆ ਰਹੇ ਹੱਥ ਪੈਰ ਨੇ ਚਿੱਟੇ ਹੋ ਗਏ।
ਆਕਸੀਜਨ, ਮੰਮੀ ਕਹਿੰਦੇ ਆਕਸੀਜਨ ਲੈਣੀ ਚਾਹੀਦੀ ਬਾਹਰ ਬਹਿ ਕੇ।
ਸਾਰੇ ਵਾਸਤੇ ਦਰਖਤ ਲਾਏ, ਮੈਨੂੰ ਤੇ ਬੜੀ ਮੌਜ ਮੈਂ ਤੇ
ਸਾਨੂੰ ਕਾਰਬੋਹਾਈਡਰੇਟ ਕੀ ਹੁੰਦੀ? ਆਕਸੀਜਨ ਤੇ ਕਾਰਬੋਹਾਈਡਰੇਟ ਹੁੰਦੀ ਕਿਹੜੀ ਹੁੰਦੀ ਆਕਸੀਜਨ ਇੱਕ
ਇਹ
ਬੇਟੇ ਨਾਲ ਹੈ।
ਹਾਂ, ਕਾਰਬਨ ਡਾਈਆਕਸਾਈਡ, ਕਾਰਬਨ ਡਾਈਆਕਸਾਈਡ।
ਕਾ ਹੈ ਕੀ? ਕਾਰਬੋਹਾਈਡਰੇਟ ਪਤਾ ਨਹੀਂ ਕਿਹੜੀ ਕਹਿੰਦਾ।
ਨਹੀਂ, ਮੈਂ ਉੱਥੇ ਇਸੇ ਕਰਕੇ ਬੂਟਿਆਂ ਥੱਲੇ ਭਾਵੇਂ ਮੈਨੂੰ ਮੱਛਰ ਲੜ ਹੀ ਗਿਆ
ਮੰਮੀ
ਤੈਨੂੰ ਬੂਟਿਆਂ ਨੇ ਹੀ ਤੇਰਾ ਬੇੜਾ ਗਰਕ ਕੀਤਾ ਸੀ ਤੇਰਾ।
ਤੇ ਉੱਥੇ ਉਹ ਕੋਈ ਪਤਾ ਨਹੀਂ, ਮੈਂ ਇਸੇ
ਮੰਮੀ ਨੂੰ ਪਤਾ ਮੰਮੀ ਕੀ ਕਹਿੰਦੇ ਨੇ।
ਹੂੰ
ਇੱਕ ਆਕਸੀਜਨ ਹੁੰਦਾ, ਇੱਕ ਕੀ ਹੁੰਦਾ?
ਕਰਕੇ ਬਾਹਰ ਚਾਰ ਵਜੇ ਮੈਂ ਬਾਹਰ ਨਿਕਲ ਜਾਂਦੀ ਹਾਂ।
ਇੱਕ ਆਕਸੀਜਨ ਹੁੰਦਾ, ਇੱਕ ਕੀ ਹੁੰਦਾ ਹੈ? ਆਕਸੀਜਨ ਲੈਣੀ ਚਾਹੀਦੀ ਹੈ।
ਇਹ ਟੀਚਰ ਟੀਚਰ ਰਹੀ ਸਕੂਲ 'ਚ।
ਆਕਸੀਜਨ ਲੈਣੀ ਚਾਹੀਦੀ ਹੈ,
ਹਾਂ,
ਹਾਂ ਹਾਂ, ਤੇ ਅੱਗੇ ਛੱਡਣੀ ਕੀ ਚਾਹੀਦੀ ਹੈ?
ਲੈਣੀ ਜ਼ਰੂਰੀ। ਉਹਦੇ ਨਾਲ ਦਰਖਤ ਘਰ ਬੀਜੋ,
ਆਕਸੀਜਨ
ਚੁੱਪ, ਇੱਕ ਮਿੰਟ ਚੁੱਪ।
ਫਲ ਵਾਲੇ ਬੂਟੇ ਲਾਓ, ਆਕਸੀਜਨ ਐ ਮਿਲਦੀ ਆਰਾਮ ਨਾਲ।
ਨਹੀਂ ਤੇ ਫਿਰ ਛੱਡਣੀ ਕੀ ਚਾਹੀਦੀ ਆਪਾਂ ਨੂੰ ਮੂੰਹ ਚੋਂ?
ਛੱਡਣੀ ਉਹ ਤੇ ਕੋਈ ਨਹੀਂ ਗੱਲ ਛੱਡਣੀ।
ਹੈਂ?
ਗੈਸ ਛੱਡਣੀ ਚਾਹੀਦੀ,
ਲੈ,
ਹਾਂ, ਗੈਸ ਤੇ ਉਦਾਂ ਹੀ ਨੀ ਨਿਕਲਦੀ, ਗੈਸ ਨੇ ਤੇ ਜੱਬ ਪਾਇਆ।
ਆਕਸੀਜਨ ਲੈਣੀ ਚਾਹੀਦੀ ਤੇ ਗੈਸ ਛੱਡਣੀ ਚਾਹੀਦੀ, ਜ਼ਹਿਰੀਲੀ ਗੈਸ।
ਮੈਨੂੰ ਉਧਰੋਂ ਸਵੇਰੇ ਤੜਕੇ ਤੜਕੇ ਉੱਠ ਕੇ ਵਿਹੜੇ ਵਿਹੜਾ ਹੈ ਤੁਹਾਡਾ, ਸੈਰ ਕਰੋ, ਨਾਲੇ ਆਪਣਾ ਬੜਾ ਸੋਹਣੀ ਹਵਾ, ਰੌਣਕ ਤੁਹਾਡੇ ਕੋਲ ਹੀ ਹੈ।
ਅਸੀਂ ਰਾਤ ਨੂੰ ਜਾਂਦੇ ਸਾਢੇ ਕੁ ਅੱਠ ਵਜੇ ਸੈਰ ਕਰਨ, ਜਦੋਂ ਰਾਤ ਗਏ ਸੀ।
ਉਹ ਉਹ ਠੇਡੇ ਖਾਣ ਕੀ ਸੜਕ ਤੇ ਡਰ, ਇੰਨੀ ਇੰਨੀ ਸੜਕ ਚੱਲਦੀ, ਡਰ ਲੱਗਦਾ ਕੋਈ ਪਤਾ ਨਹੀਂ ਤੁਸੀਂ ਕਿੱਦਾਂ ਜਾਂਦੇ ਹੋ।
ਉਹ ਤੇ ਤਾਂ ਕਦੀ ਦਿਲ ਹੌਲਾ ਕਰ ਆਈਦਾ। ਨਹੀਂ, ਰਾਤ ਕੋਈ ਨਹੀਂ ਹੁੰਦਾ ਹੈਗਾ।
ਤੇ ਮੰਮੀ ਸਾਡੀ ਟੀਚਰ ਰਹੀ
ਹੂੰ।
ਮੈਂ ਗੁਰਦੁਆਰੇ ਨਹੀਂ ਗਈ ਵੀ ਇਸੇ ਕਰਕੇ ਵੀ ਮੇਰੇ ਚੱਕਰ ਨਾ ਆ ਜਾਣ, ਸੜਕ ਕ੍ਰੋਸ ਸੜਕ ਕ੍ਰੋਸ ਨਹੀਂ ਹੁੰਦੀ ਸਰ।
ਸਾਰੀ ਐ। ਲੈ ਇਹ ਡਰਦਾ ਹੀ ਮਰ ਜਾਣਾ ਸਾਰੀ ਉਮਰ। ਕਹਿੰਦੀ ਬੂਟੇ ਲਾਓ, ਇਹਨੂੰ ਬੂਟਿਆਂ ਨੇ ਮਰਵਾਇਆ ਸੀ, ਇਹਨੂੰ ਬੂਟਿਆਂ ਨੇ ਹੀ ਇਹਨੂੰ ਵੈਂਟੀਲੇਟਰ ਤੇ ਪਾਇਆ ਸੀ ਇਹਨੂੰ।
ਜਿੱਥੇ ਜਿਨ੍ਹਾਂ ਦੀ ਟੀਚਰ ਹੋਵੇ
ਕੋਈ ਨਹੀਂ ਗੱਲ,
ਹੈ
ਹਨਾ, ਜਿਹਨਾਂ ਦੀ ਟੀਚਰ ਹੋਵੇ
ਬਚਾ ਵੀ ਤੇ ਦਿੱਤਾ ਹੀ ਹੈ ਬੂਟਾ।
ਹੂੰ
ਹਨਾ, ਨਾਲੇ ਦੇ ਸਕੂਲ ਚ ਨਾਲ ਟੀਚਰ ਹੈ, ਯਾਨੀ ਕਿ ਬੱਚੇ ਨੂੰ ਪੜ੍ਹਾ ਰਹੀ ਹੈ, ਨਾਲੇ ਦੰਦ ਕੱਢੇ ਹੋਣ ਹਨਾ, ਬੱਚਾ ਆ ਕੇ ਚੁੰਡੀ ਵੱਢ ਕੇ, ਉਹ ਨਾ ਵੱਢ, ਮਰ ਜਾਣੀ ਤੈਨੂੰ, ਨਾ ਵੱਢ।
ਹੂੰ ਹੂੰ ਤੇਰੇ ਸਕੂਲੇ ਲਾ ਦੇ ਨਾਨੀ ਟੀਚਰ
ਨਾਨੀ ਨੂੰ
ਨਹੀਂ, ਉਹ ਟੀਚਰ ਦਾ ਸਵਾਲ ਨਹੀਂ ਤੇ ਉਦੋਂ ਮਤਲਬ ਮੈਂ ਟਾਈਮ ਪਾਸ ਕੀਤਾ ਜਿੰਨਾ ਮਰਜ਼ੀ।
ਹੈ।
ਤੇ ਹੁਣ ਵੀ ਟਾਈਮ ਪਾਸ ਹੀ ਕਰਨ ਲੱਗੇ ਮੰਮੀ।
ਨਹੀਂ, ਹੁਣ ਇਹ ਵੀ ਵਿਹਲੀ ਜਿਹੀ ਜ਼ਿੰਦਗੀ ਹੋ ਗਈ, ਉਦੋਂ ਬਾਬਾ ਮੌਜਾਂ ਹਨ।
ਮੇਰੇ ਕੰਮ ਬਹੁਤ ਨੇ।
ਕੰਮ ਬੇਟੇ ਮੇਰੇ ਕੋਲ ਇੰਨਾ ਹੁੰਦਾ ਨਹੀਂ ਬਹਿ ਕੇ।
ਮੰਮੀ ਕਰਿਆ ਕਰ ਤੂੰ, ਜਮੀ ਹੱਥ ਪੈਰ ਜੋੜ ਲੇਂਗੀ ਤੇਰੇ। ਤੇਰੇ ਨਾਲ ਤੇ ਸਾਡੀ ਮਾਈ ਚੰਗੀ ਏ।
ਨਹੀਂ ਨਹੀਂ, ਉਹ ਸਾਰਾ
ਸਾਡੀ ਮਾਈ ਤੇ ਕੁੜੀ ਚੰਗਾ। ਬਾਰ-ਬਾਰ ਅਸੀਂ ਤੁਹਾਨੂੰ ਕਹਿ ਰਹੇ ਆ ਵੀ ਉਹਨੂੰ ਕਹਿੰਦੀ ਮਾਈ ਤੇ ਹੈ।
ਮਾਈ ਕਾਹਨੂੰ ਕਹਿਣਾ, ਮੈਂ ਕਾਹਨੂੰ ਕਹੀ।
ਮੰਮੀ ਨੇ ਕਾਲਾ ਧਾਗਾ ਬੰਨਿਆ, ਮੈਨੂੰ ਨਜ਼ਰ ਨਾ ਲੱਗ ਜੇ ਕਿਤੇ।
ਨਹੀਂ, ਮੈਂ ਬੱਦਾ ਆ ਵਾਲ ਨੇ ਨਾ ਟਿਕਦੇ ਫਿਰ।
ਹੁਣ ਮੰਮੀ ਦਾ ਮੁੰਡਾ ਕਹਿੰਦਾ ਵੀ ਡਾਈ ਵੀ ਲਾ ਲਓ ਮੰਮੀ ਨੂੰ, ਜਵਾਨ ਬਣਾ ਲਓ ਮੇਰੀ ਇਹਨੂੰ ਹੈ। ਤੇ ਮੰਮੀ ਦਾ ਤੁਹਾਨੂੰ ਸਾਰਿਆਂ ਨੂੰ ਪੁੱਛਣਾ ਚਾਹੁੰਦੇ ਅਸੀਂ ਵੀ ਮੰਮੀ ਦਾ ਨਾ ਕੈਨੇਡਾ ਦਾ ਵੀਜ਼ਾ ਆਇਆ ਹੋਇਆ, ਤੇ ਮੰਮੀ ਨੂੰ ਕੈਨੇਡਾ ਜਾਣਾ ਚਾਹੀਦਾ ਬੇਟੇ ਆਪਣੇ ਕੋਲ ਜਾਂ ਨਹੀਂ ਜਾਣਾ ਚਾਹੀਦਾ? ਤੁਸੀਂ ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਜਾਣਾ ਚਾਹੀਦਾ।
ਹੈ ਲੈ
ਮੈਂ ਜਾ ਨਹੀਂ ਸਕਦੀ, ਮੇਰਾ ਜੀਅ ਨਹੀਂ ਲੱਗਣਾ ਉੱਥੇ।
ਅੱਗ ਲੱਗ ਜੇ ਜੀ ਅੰਤਰਾ ਇਹ ਜਿਹਾ।
ਐਵੇਂ ਬੇਟੇ ਦਾ ਖਰਚਾ ਕਰਾਵਾਂਗੀ, ਉਧਰ ਉਧਰ ਹੀ ਛੱਡਣ ਆ ਜਾਏਗਾ, ਨਾਲੇ ਆਪਣਾ ਡਰ ਨਹੀਂ।
ਖਰਚਾ ਹੀ ਕਰ ਦਾਂਗੇ ਤੇਰਾ,
ਨਹੀਂ, ਖਰਚਾ ਨਹੀਂ, ਮੈਨੂੰ ਖਰਚੇ ਦਾ ਵੀ ਨਹੀਂ, ਮੈਂ ਉੱਥੇ ਜੀਅ ਨਾ ਲੱਗਾ, ਮੇਰਾ ਬੱਚਾ ਨਾ ਕੰਮ ਕਰਨ ਜੋਗਾ, ਫਿਰ ਛੱਡਣ ਛੱਡਣ ਚਲੇ।
ਤੈਨੂੰ ਛੱਡ ਕੇ ਵੀ ਆਵਾਂਗੇ ਦਿੱਲੀ ਏਅਰਪੋਰਟ ਤੇ। ਲਓ
ਤੇ ਬੇਟੇ ਨੂੰ ਰੋਟੀ ਰੋਟੀ ਬਣਾ ਕੇ ਦਿਆ ਕਰੋ ਉੱਥੇ।
ਨਾਲੇ ਕਿੰਨਾ ਕੁ ਚਿਰ ਜ਼ਿੰਦਗੀ ਰਹਿ ਗਈ, ਥੋੜਾ ਚਿਰ ਹੀ ਹੋਣਾ।
ਹੂੰ
ਜੇ ਥੋੜਾ ਚਿਰ ਹੀ ਤੇ ਸਾਡਾ ਜ਼ਰੂਰ ਦਸ ਪੰਦਰਾਂ ਲੱਖ ਲਵਾਉਣਾ ਹੈ, ਉਹਦੀ ਚੱਲ ਜਾਂਦੀ।
ਉਹ ਪਤਾ ਕੀ ਏ, ਉਹ ਲੈਣਾ ਦੇਣਾ ਹੁੰਦਾ ਜਿੰਨਾ। ਨਹੀਂ ਤੇ ਮੈਂ ਚੰਗੀ ਭਲੀ ਹਾਂ, ਮੈਨੂੰ ਕੀ ਸੀ ਉੱਥੇ ਇੱਕਦਮ ਹੀ ਪਤਾ ਨਹੀਂ ਕੀ ਖਾਸ ਬਿਮਾਰੀ ਦਾ ਵੀ ਨਹੀਂ ਪਤਾ ਲੱਗਾ ਵੀ ਕੀ ਹੋ ਗਿਆ।
ਇੰਨਾ ਕਾਹਦਾ ਲੈਣਾ ਦੇਣਾ ਹੈ, ਇੰਨਾ ਕਾਹਦਾ ਲੈਣਾ ਦੇਣਾ।
ਡੇਂਗੂ ਇਕੱਲਾ ਥੋੜਾ ਹੋਇਆ ਹੋਣਾ ਹਨਾ।
ਹੂੰ ਹੂੰ
ਡਾਕਟਰ ਵੈਸੇ ਕੀ ਦੱਸਦੇ ਹਨ?
ਡੇਂਗੂ ਹੀ ਹੋਇਆ ਸੀ ਮੈਂ ਤੁਹਾਨੂੰ।
ਪੱਕਾ ਕਹਿੰਦੇ ਹਨ ਡੇਂਗੂ ਹੋਇਆ।
ਹੂੰ।
ਇਹ ਬੂਟਿਆਂ ਤੋਂ ਹੀ ਪੈਦਾ ਹੋਇਆ ਸੀ ਮੱਛਰ,
ਉੱਥੋਂ ਬੈਠਾ ਮੈਂ ਕਾਲਾ ਮੱਛਰ ਫਿਰਦਾ ਹੁੰਦਾ ਸੀ ਉੱਥੇ ਬੂਟਿਆਂ ਥੱਲੇ, ਤੇ ਉਹ ਮੈਂ ਵੇਖਿਆ ਲੜਦਾ ਵੀ ਬੜਾ ਲੜਦਾ ਸੀ, ਸ਼ਾਇਦ ਉਹ ਹੀ ਹੋਵੇ ਉੱਥੇ।
ਵੇਖਿਆ ਈ? ਹੂੰ
ਦੂਜਿਆਂ 'ਚ ਇਹਨਾਂ 'ਚ ਵੀ ਬਥੇਰਾ ਹੁੰਦਾ।
ਨਾ ਬੂਟੇ ਲਾਉਂਦੀ ਤੇ ਨਾ ਤੈਨੂੰ ਕਾਲਾ ਮੱਛਰ ਲੜਦਾ ਤੇ ਨਾ ਪੈਸੇ ਲੱਗਦੇ।
ਚਲੋ
ਇੱਕ ਦਿਨ ਦਾ ਚੱਕਰ ਹੈ ਅਮਨ, ਬੁਖਾਰ ਸਾਰੇ ਅੱਗੇ ਵੀ ਚੜ੍ਹਦੇ ਹਨ, ਪਤਾ ਹੀ ਨਹੀਂ
ਤੈਨੂੰ ਤੇ ਇੱਕ ਦਿਨ ਦਾ ਸੀ ਤੇ ਤਿੰਨ ਮਹੀਨੇ ਰੋਲਦੇ ਰਹੇ ਨਾ ਹਸਪਤਾਲਾਂ ਦੇ ਵਿੱਚ।
ਹੁਣ ਉਹ ਯਾਨੀ ਸਿਆਲ ਮੇਰਾ ਸਾਰਾ ਹਸਪਤਾਲ 'ਚ ਨਿਕਲ ਗਿਆ।
ਹੂੰ
ਚਲੋ ਕੋਈ ਗੱਲ ਨਹੀਂ,
ਮੈਨੂੰ ਤੇ ਇੰਨਾ ਪਤਾ ਹੀ ਨਹੀਂ ਵੀ ਕਿੱਥੇ ਤੁਸੀਂ ਖੜਿਆ ਜਾਂ ਬੁਲਾਉਂਦੇ ਹੋ ਜਾਂ ਨਹੀਂ ਬੁਲਾਉਂਦੇ।
ਚਲੋ ਮਾੜਾ ਸਮਾਂ ਸੀ ਨਿਕਲ ਗਿਆ ਮੰਮੀ।
ਹਮ, ਬਸ ਉਹ ਹੀ ਆਨੇ ਆ ਵੀ ਪਰਮਾਤਮਾ ਨੇ ਸੁਣ ਲਈ ਹੈ।
ਤੁਸੀਂ ਐਂ ਕਰੋ ਹੁਣ,
ਹੁਣ ਅੱਗੋਂ ਵਾਸਤੇ ਦਾਤਾ ਮੇਰੀ ਸਿਹਤ ਠੀਕ ਰੱਖੇ, ਮੈਂ ਕੰਮ ਕਰਾਂ।
ਹੁਣ ਮੰਮੀ ਐਂ ਕਰੋ, ਤੁਸੀਂ ਚਾਹ ਪਾਣੀ ਪੀ ਲਿਆ ਤੁਸੀਂ ਨੇ?
ਚਾਹ ਪਾਣੀ ਪੀ ਲਿਆ।
ਹਾਂ, ਹੁਣ ਐਂ ਕਰੋ, ਆਹ ਜਿਹੜੇ ਬੂਟੇ ਨੇ ਨਾ, ਇਹਨਾਂ ਨੂੰ ਗੁੱਡ ਦਿਓ ਸਾਰਿਆਂ ਨੂੰ ਬੈਠੇ ਬੈਠੇ।
ਬੈਠਿਆ ਨਹੀਂ ਨਾ ਜਾਂਦਾ, ਜੇ ਗੋਡੀ ਨਹੀਂ ਹੁੰਦੀ, ਬਾਂਹ ਪਲਾਂਘ ਪੁੱਟ ਕੇ।
ਅੱਛਾ, ਨਹੀਂ ਕੁਰਸੀ ਤੇ ਬਹਿ ਕੇ ਕੁੱਟ ਦੋ ਨਾ, ਕੁਰਸੀ ਤੇ ਬਹਿ ਕੇ ਕੁੱਟ ਦੋ,
ਇਹ ਵੀ ਕਿਸੇ ਦਿਨ ਆਦਤ ਹਟਾਣੀ ਹੈ ਵੀ ਥੱਲੇ ਬਵਾਂ ਫਿਰ ਉਠਾਓ ਤੁਸੀਂ, ਏਦਾਂ ਸਰਨਾ ਨਹੀਂ ਨਾ, ਹੁਣ ਪੌੜੀ ਨਾਲ ਹੀ ਥੋੜਾ ਤੁਰੀ ਜਾਣਾ।
ਬਹਿ ਕੇ ਕੁਰਸੀ ਤੇ ਬਹਿ ਕੇ ਐਂ ਖੁਰਪੀ ਮਾਰੀ ਐਂ ਕਰਕੇ।
ਉਹ ਚੀਜ਼ ਆਹੋ ਕੁਰਸੀ ਹੈ ਵੇ।
ਹੂੰ। ਉਹ ਦੂਜਾ ਲਈ ਜਿਹੜੇ ਬਾਥਰੂਮ 'ਚ ਪਿਆ ਇੱਕ ਫੱਟੀ ਜੀ।
ਮੈਂ ਜਿੱਦਾਂ ਪੈਰਾਂ ਭਾਰ ਬੌਕਰ ਫਿਰਦੇ ਉਸ ਟਾਈਮ ਨਹੀਂ ਫਿਰ ਮੁਸ਼ਕਲ ਹੈ ਹੁਣ ਤੁਰਾਂ ਹਨਾ।
ਹੂੰ।
ਏਦਾਂ ਨਹੀਂ ਤੁਰ
ਉਹ ਸਾਡਾ ਬਾਂਦਰ ਦੇਖੋ, ਉਹਨੂੰ ਫੋਨ ਤੋਂ ਹਟਾਇਆ, ਹੁਣ ਸਾਈਕਲ ਚੱਕ ਲਿਆ ਨੇ।
ਇਹ ਤੇ ਨਾ ਕਿਸੇ ਨੂੰ ਟਿਕਣ ਦਿੰਦਾ, ਜੇ ਅੰਦਰ ਪੈ ਜਾਓ ਤਾਂ ਨਹੀਂ ਇਹਨੇ ਟਿਕਣ ਦੇਣਾ।
ਜੇ ਫੋਨ ਤੋਂ ਉਠਾਇਆ ਤਾਂ ਸਾਈਕਲ ਤੇ ਲੈ ਕੇ ਬਹਿ ਗਿਆ ਹੁਣ ਇਹ।
ਆ ਕਿਉਂ ਨਾ ਇੱਥੇ।
ਮੱਥਾ ਟੇਕਣ ਵਿਸਾਖੀ ਵਾਲੇ ਦਿਨ ਆਪਾਂ ਆਉਣਾ ਸੀ ਪਰ ਆਏ ਨਹੀਂ। ਫਿਰ ਅਸੀਂ ਸੋਚਿਆ ਕਿ ਜਾ ਕੇ ਆਵਾਂ ਜ਼ਰੂਰ। ਉਹ ਆਏ।
ਮਿੱਤਰ ਪਿਆਰੇ ਨੂੰ। ਬਿੰਦ ਕਸਾਈਆਂ ਦਾ ਸਹਿਣਾ ਮਿੱਤਰ ਪਿਆਰੇ ਨੂੰ, ਆਲਮ ਰੀਤਾਂ ਦਾ ਕਹਿਣਾ ਮਿੱਤਰ ਪਿਆਰੇ ਨੂੰ। ਤੂੰ ਸੱਚਾ ਸਾਹਿਬ ਸਿੰਘ ਸਵਾਲਿਆ, ਜਿਨ ਕੀਤੀ ਸੋ ਪਾਰ ਪਿਆ। ਕਉ ਨਾਨਕ ਕਰਤੇ ਕੀਆਂ ਬਾਤਾਂ, ਜੋ ਕੁਛ ਕਰਨਾ ਸੋ ਕਰਿਆ, ਸੋ ਦਰਾਗਾ ਸਾਮ। ਮਹਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ ਸੋ ਘਰ ਤੇਰਾ, ਮੈਂ ਸਰਬ ਸਵਾਲ ਵਜ ਤੇਰੇ ਨਾਲ ਅਨੇਕ ਅਸੰਖਾ। ਕਿਤ ਤੇਰੇ ਵਾਵਨ ਹਾਰ, ਕਿਤ ਤੇਰੇ ਰਾਗ ਪਰੀ ਸੋ ਕਹੀਐ, ਕਿਤ ਤੇਰੇ ਗਾਵਨ ਹਾਰ। ਗਾਉ ਤੁਮ ਪਵਨ ਪਾਣੀ ਵੈਸੰਤਰ, ਗਾਵੇ ਰਾਜਾ ਧਰਮ ਦੁਆਰ। ਗਾਉ ਤੁਮ ਚੇਤਕ ਬਕਰਿ ਚਾਰਨ, ਲਿਖ ਲਿਖ ਧਰਮ ਵਿਚਾਰ। ਗਾਉ ਤੁਮ ਈਸ਼ਰ ਬ੍ਰਹਮਾ ਦੇਵੀ, ਸੋਹਣ ਤੇਰੇ ਸਦਾ ਸਵਾਰ। ਗਾਉ ਤੁਮ ਇੰਦਰ ਆਸਨ ਬੈਠੇ, ਦੇਵਤਿਆਂ ਦਰਬਾਰ। ਗਾਉ ਤੁਮ ਸਿੱਧ ਸਮਾਧੀ ਅੰਦਰ, ਗਾਉ ਤੁਮ ਸਾਧ ਵਿਚਾਰ। ਗਾਉ ਤੁਮ ਜਤੀ ਸਤੀ ਸੰਤੋਖੀ, ਗਾਉ।
ਤੁਮ ਵੀਰ ਕਰਾਰ ਗਾਉ ਤੁਮ ਪੰਡਤ ਪੜਨ ਰਖੀ ਸਰਮ। ਜੁਗ ਜੁਗ ਵੇਦਾਂ ਨਾਲ ਗਾਉ ਤੁਮ ਮੋਹਣੀਆਂ। ਸੁਰਗ ਮਛ ਪਿਆਰ ਗਾਉ ਤੁਮ ਰਤਨ ਪਾਏ ਤੇਰੇ।
ਭਉ ਸਭ ਗਵਾਸੀ। ਜਿਨ ਸੇਵਿਆ ਜਿਨ ਸੇਵਿਆ ਮੇਰਾ ਜੀ, ਤੇ ਆਇਆ ਜੀ, ਜਨ ਨਾਨਕ ਤਿਨ ਬਲ ਜਾਸੀ।
ਗੱਡੀਆਂ।
ਤੇਰੀ ਭਗਤ ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ। ਤੇਰੇ ਭਗਤ ਤੇਰੇ ਭਗਤ ਸਲਾਹਨ ਤੁਝ ਜੀ। ਤੇਰੇ ਅਨੇਕ ਤੇਰੇ ਅਨੇਕ ਪੜੇ ਮੋਹ ਸਿਮਰਤ ਸਾਸਤ ਜੀ, ਕਰ ਕਿਰਿਆ ਕਟ ਕਰਮ ਕਰੰਤਾ। ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵੈ ਮੇਰੇ ਹਰ ਭਗਵੰਤਾ। ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵਡ ਅਵਰ ਨ ਕੋਈ।
ਉਹ ਤੇ ਬੈਠੇ ਤੇ ਬਹਿਣ।
ਆਹ ਦੇਖੋ, ਕਈ ਬੰਦੇ ਨਾ ਗੁਰੂ ਘਰ ਆ ਕੇ ਵੀ ਨੀ ਆਪਣੇ ਹਰਕਤਾਂ ਤੋਂ ਬਾਜ਼ ਆਉਂਦੇ। ਸਾਰੇ ਲੰਗਰ ਛਕਣ ਦੇ ਤੇ ਇੱਕ ਇਕੱਲਾ ਤਰਿੰਗ ਹੋ ਕੇ ਬੈਠਾ ਦੇਖੋ। ਕੋਈ ਨਾਲ ਆਂਦੇ ਬਾਬਿਆਂ ਨੂੰ ਫਤਿਹ ਪ੍ਰਸ਼ਾਦਾ ਛਕੋ। ਕਈ ਬੰਦੇ ਨਾ ਗੁਰੂ ਘਰ ਜਾ ਕੇ ਵੀ ਨੀ ਟਿਕਦੇ ਹੈਗੇ।
ਚਲੋ
ਇਹ ਉੱਥੇ ਇੰਨਾ ਆਕੜ ਕੇ ਬੈਠਾ ਨਾ ਜਿਵੇਂ ਪਤਾ ਨੀ ਕਿਤੇ ਰਿਸ਼ਤੇਦਾਰੀ ਚ ਆਇਆ ਹੁੰਦਾ ਹੈ,
ਹਾਂ,
ਹਾਂ,
ਬਦਤਮੀਜ਼ ਜਿਹਾ। ਤੇਰੀ ਚੰਗੀ ਫਿਰ ਇਹਦੀ ਮੰਮੀ ਜਿਹਨੇ ਸਰਵਿਸ ਕੀਤੀ ਤੇ ਹੁਣ ਠੰਡਾ ਜਿਹਾ ਹੋ ਕੇ ਬੈਠਾ, ਹੁਣ ਸ਼ਰਮਾ ਵਾਂਗੂ ਵਿਚਾਰਾ ਕਦੀ ਖੇਡੀ ਜਾਂਦਾ, ਕਦੀ ਕੁਛ ਕਰੀ ਜਾਂਦਾ।
ਮੇਰੇ ਉਹ ਮੈਂ ਬਾਸ ਤੇ ਇੱਥੇ ਵੱਜੇ ਸੀ ਨਾ।
ਚਲੋ ਜੀ, ਅੱਜ ਗੁਰਦੁਆਰਾ ਸਾਹਿਬ ਆਪਾਂ ਜਾਏ।
ਇਹਨੇ ਅੱਜ ਜਾਣਾ ਸੀ ਅ, ਅਕਾਲ ਫਿਲਮ ਦੇਖਣ ਵਾਸਤੇ।
ਹਾਂ, ਫਿਲਮ ਦੇਖਣ ਜਾਣਾ ਸੀ ਵਿਚਾਰਾ ਦਾ, ਉਹ ਵੀ ਆਪਾਂ ਕੈਨਸਲ ਕਰਤਾ ਤੇ ਹੁਣ ਅਸੀਂ ਇਹਨੂੰ ਸਿੱਧਾ ਘਰੇ ਲੈ ਕੇ ਜਾਣਾ। ਘਰੇ ਜਾਣਾ ਸਿੱਧਾ ਹੁਣ।
ਮੈਂ ਇੱਥੇ ਨਾ
ਕੀ?
ਪੈਨਸਲ ਕਲਰ ਦਵਾਵਾਂ ਤੈਨੂੰ?
ਕੋਈ ਕਲਰ ਨਹੀਂ, ਕੋਈ ਨਹੀਂ, ਵੱਡਾ ਤੂੰ ਆਰਟਿਸਟ ਹੈ।
ਹਾਂ।
ਪਹਿਲਾਂ ਜਿਹੜੇ ਪਹਿਲੇ ਪੈਨਸਲ ਕਲਰ ਸੀ ਨਾ, ਉਹ ਲੱਭ ਜਾ ਕੇ।
ਹਾਂ, ਉਹ ਵੇਖੋ ਛਿੱਤਰ ਪੈਂਦੇ।
ਤੇ ਹੁਣ ਮੈਨੂੰ ਇਹ ਦੱਸੋ, ਹੁਣ ਪਹਿਲਾਂ ਆਪਾਂ ਉਹਨਾਂ ਕੋਲ ਚੱਲੀਏ?
ਹੁਣ ਪਹਿਲਾਂ ਟੇਲਰਾਂ ਕੋਲ ਚੱਲੀਏ ਕਿ ਪਹਿਲਾਂ ਖਾ ਪੀ ਲਈਏ ਕੁਛ, ਬੱਚਿਆਂ ਨੂੰ ਖਵਾ ਦਈਏ,
ਜਾਓ।
ਪਹਿਲਾਂ ਖਾ ਲਓ, ਪਹਿਲਾਂ ਬੰਦ ਹੋ ਜਾਣਾ ਸਾਰਾ ਕੁਝ ਹੁਣ।
ਕਿਉਂਕਿ ਟੇਲਰ ਤਾਂ ਸਾਰੇ ਰਾਤ ਇੱਥੇ ਹੀ ਨੇ, ਉਹਨਾਂ ਨੇ ਕਿਹੜਾ ਕਿਤੇ ਜਾਣਾ ਹੈ।
ਚਲੋ ਫਿਰ ਆਪਾਂ ਫਿਰ ਮੁੜ ਕੇ ਆਵਾਂਗੇ ਇੱਧਰ ਨੂੰ।
ਤੁਸੀਂ ਜਾਓਗੇ ਕਿੱਧਰ?
ਕੋਈ ਗੱਲ ਨਹੀਂ, ਫਿਰ ਮੁੜਨ ਨੂੰ ਕਿਹੜਾ ਆਪਣੇ ਧੌਣ ਸਰੀ ਜਿਹੜਾ ਮੁੜਿਆ ਨੀ ਜਾਂਦਾ ਹੈਗਾ।
ਮੈਂ ਹੁਣ ਮੈਂ ਲੈ ਕੇ ਦੋ ਵਾਲੀ ਦੁਕਾਨ ਤੋਂ, ਦੀਪਕ ਦੀ ਦੁਕਾਨ ਚ ਦਿੱਤੇ ਆ।
ਹੂੰ ਬਾਜ਼ਾਰ ਇਸ ਟਾਈਮ ਖਾਲੀ, ਇਸ ਟਾਈਮ ਕਿੰਨਾ ਖੁੱਲਾ ਬਾਜ਼ਾਰ ਲੱਗਦਾ।
ਚਲੋ,
ਕਿੱਥੇ ਖਾਲੀ ਅਜੇ ਵੀ ਹੈਗੀ ਆ ਭੀੜ।
ਨਹੀਂ, ਬਾਜ਼ਾਰ ਖੁੱਲਾ ਕਿੰਨਾ ਲੱਗਦਾ। ਧੁੰਦਲੀ ਵੀਡੀਓ ਬਣੀਗੀ ਪ੍ਰਧਾਨ ਸਾਰੀ ਆਪਣੀ।
ਇਹਨੇ ਉਹ ਲੱਤ ਨਾ ਅੱਗੇ ਹੱਥ।
ਹੂੰ
ਚਲੋ ਜੀ, ਦੋ ਵੱਜਣ ਵਾਲੇ ਨੇ ਤੇ ਮੈਂ ਸੁੱਤਾ ਪਿਆ ਉੱਠ ਕੇ ਆਇਆ ਸੀਗਾ। ਮੈਂ ਚਲੋ ਦੇਖਦਾ ਅਮਨ ਕੀ ਕਰਦੀ ਹੈ, ਤੇ ਅਮਨ ਹਜੇ ਤੱਕ ਬੈਠੀ ਹੈ, ਆਪਣੇ ਬੁਟੀਕ ਦੇ ਕੰਮ ਕਰਨ ਲੱਗੀ ਪਈ ਹੈ।
ਜੇ ਮੈਂ ਨਹੀਂ ਸੌਂਦੀ, ਤੁਸੀਂ ਵੀ ਨਹੀਂ ਸੌਂਦੇ ਹੈਗੇ।
ਮੈਨੂੰ ਵੀ ਨੀਂਦ ਨਹੀਂ ਆਉਂਦੀ ਅਮਨ ਤੇਰੇ ਬਿਨਾਂ। ਜਦੋਂ ਤੂੰ ਮਤਲਬ ਆਪਣਾ ਕੰਮ ਨਿਬੇੜ ਕੇ ਸੌਂਗੀ ਨਾ, ਫਿਰ ਮੈਨੂੰ ਸ਼ਾਂਤੀ ਆਊਗੀ, ਹਾਂ ਵੀ ਚਲੋ ਅਮਨ ਸੌਂ ਗਈ ਹੈ ਨਾ। ਨਹੀਂ ਤਾਂ ਉਹਨਾਂ ਟਾਈਮ ਤੱਕ ਮੈਨੂੰ ਸ਼ਾਂਤੀ ਨਹੀਂ ਆਉਂਦੀ ਜਦੋਂ ਤੂੰ ਇੱਥੇ ਬੈਠੀ ਰਹਿੰਦੀ ਹੈ।
ਮੈਨੂੰ ਹਜੇ ਵੀ ਨੀਂਦ ਨਹੀਂ ਆਈ।
ਤੇ ਮੈਂ ਆਪਣਾ ਫੇਸ ਦਿਖਾ ਨਹੀਂ ਸਕਦਾ ਕਿਉਂਕਿ ਮੈਂ ਆਪਣਾ ਮੇਰਾ ਪਰਨਾ ਨਹੀਂ ਬੰਨਿਆ ਹੋਇਆ ਮੈਂ, ਹਨਾ।
ਹਾਂ, ਅੱਗੇ ਸਰ ਉਹਦਾ ਜਸਵੀਰ ਜੀ ਦਾ ਫੋਨ ਆਇਆ ਸੀ ਤੇ ਕੁਲਵਿੰਦਰ ਮੇਰੀ ਗੱਲ ਕਰਾ ਰਹੇ ਸੀ ਵੀਡੀਓ ਕਾਲ ਤੇ, ਤੇ ਆਪ ਦੂਰੋਂ ਦੂਰੋਂ ਖੜ ਕੇ ਉਹਨਾਂ ਨੂੰ ਵਧਾਈਆਂ ਦੇ ਰਹੇ ਸੀ ਕਿਉਂਕਿ ਉਹਨਾਂ ਦੇ ਘਰੇ ਅੱਜ ਲక్ష్ਮੀ ਆਈ ਹੈ ਨਾ।
ਹੂੰ। ਹਾਂ। ਹੂੰ।
ਤੇ ਜਸਵੀਰ ਦੀ ਜਰਮਨੀ ਵਾਲੀ ਜਿਹਨਾਂ ਨੂੰ ਆਪਾਂ ਮਿਲਣ ਗਏ ਸੀ, ਅਹ ਕਿਹੜੀ ਪੱਟੀ ਪਿੰਡ ਹੈ, ਕਰਮ ਪੱਟੀ ਪਿੰਡ ਹੈ ਨਾ, ਤੇ ਉਹ ਹਾਂ ਹਾਂ ਤੇ ਦੀਦੀ ਦੇ ਘਰੇ ਅੱਜ ਪੋਤੀ ਨੇ ਜਨਮ ਲਿਆ ਹਨਾ, ਦੀਦੀ ਅੱਜ ਦਾਦੀ ਬਣ ਗਈ ਆ।
ਹੂੰ। ਹਾਂ, ਅਮਨ ਨੂੰ ਯਾਦ ਰਹਿੰਦੀ, ਮੈਂ ਚੀਜ਼ਾਂ ਭੁੱਲ ਜਾਂਦਾ ਹੁੰਦਾ। ਹਾਂ।
ਤੇ ਦੀਦੀ ਦੀ ਵੀਡੀਓ ਕਾਲ ਆਈ, ਦੀਦੀ ਦੱਸ ਰਹੇ ਸੀ ਆਪਾਂ ਨੂੰ, ਤੇ ਕੁਲਵਿੰਦਰ ਨਾ ਕੈਮਰਾ ਭਰਾ ਕੇ ਵਧਾਈਆਂ ਦੇਈਆਂ, ਦੀਦੀ ਵਧਾਈਆਂ ਬਹੁਤ ਬਹੁਤ ਮੁਬਾਰਕਾਂ ਹਨਾ ਵੀ ਬੇਟੀ ਆਈ ਬੇਟੀ ਆਈ। ਤੇ ਦੀਦੀ ਕੁਲਵਿੰਦਰ ਦੀਦੀ ਕਹਿੰਦੇ ਵੀ ਕੁਲਵਿੰਦਰ ਸਾਹਮਣੇ ਹੋ ਹਨਾ, ਕੁਲਵਿੰਦਰ ਕਹਿੰਦਾ ਨਹੀਂ ਮੈਂ ਨਹੀਂ ਹੋਣਾ, ਮੇਰੇ ਪਰਨਾ ਨਹੀਂ ਬੰਨਿਆ ਹੈਗਾ।
ਹੂੰ।
ਤੇ ਦੀਦੀ ਕਹਿੰਦੇ ਜਿੰਨਾ ਤੋਂ ਤੂੰ ਸੰਗਣ ਦਿਆ ਵੀ ਉਹਨਾਂ ਨੇ ਕਿਹੜਾ ਗਾਹਾਂ ਵਾਲੀਆਂ ਜੁਲਫਾਂ ਨੇ, ਉਹ ਵੀ ਤੇਰੇ ਵਰਗੇ।
ਨਹੀਂ ਨਹੀਂ, ਭਾਜੀ ਦੇ ਹੈਗੇ ਨੇ ਵਾਲ ਤਾਂ ਵਧੀਆ ਨੇ।
ਹਾਂ ਭਾਈ ਦੇ ਵਾਲ ਤਾਂ ਵਧੀਆ ਨੇ, ਸਹੀ ਗੱਲ ਹੈ।
ਹੂੰ।
ਹਾਏ ਅੱਖਾਂ ਦਰਦ ਹੋਣ ਦੀਆਂ ਐ ਹੋਵੇ ਤਾਂ ਰੈਸਟ ਯਾਰ ਪਤਾ ਨਹੀਂ ਕਿਉਂ ਨੀਂਦ ਸੈੱਟ ਹੋ ਗਈ ਸਿਰਫ ਇੱਕ ਡੇਢ ਘੰਟੇ ਦੀ।
ਤਾਂ ਹੀ ਕਹਿੰਦਾ ਥੋੜ੍ਹੀ ਰੈਸਟ ਕਰ ਲਿਆ ਕਰ ਅਮਨ, ਜ਼ਿਆਦਾ ਵੀ ਆਪਣੇ ਸਰੀਰ ਤੋਂ ਵੱਧ ਕੇ ਕੁਛ ਵੀ ਨਹੀਂ ਹੈਗਾ, ਹੈ ਨਾ।
ਉਹ ਤੇ ਗੱਲ ਠੀਕ ਹੈ ਹਨਾ।
ਆਪਣੇ ਜਿਹੜੇ ਚਾਹਣ ਵਾਲੇ ਨੇ ਆਪਾਂ ਨੂੰ, ਦੇਖਣ ਵਾਲੇ ਭੈਣਾਂ ਨੇ, ਹੈ ਨਾ, ਉਹ ਸਾਰੀ ਚੀਜ਼ਾਂ।
ਔਰ ਮੈਨੂੰ ਹੁਣ ਪਰਸਨਲੀ ਕਈ ਭੈਣਾਂ ਦੇ ਮੈਸੇਜ ਵੀ ਆਈ ਜਾ ਰਹੇ ਮੈਨੂੰ ਆਨਲਾਈਨ ਦੇਖ ਕੇ, ਅਮਨ ਸੌਂ ਜਾ, ਅਮਨ ਸੌਂ ਜਾ, ਬਸ ਕਰ, ਤੂੰ ਬਿਮਾਰ ਹੋ ਜਾਏਂਗੀ।
ਹੂੰ।
ਪਰ ਕੀ ਕਰਾਂ ਹਨਾ, ਤੇ ਇਹ ਮੇਰਾ ਸ਼ੌਂਕ ਹੀ ਸੀ, ਪਤਾ ਨਹੀਂ ਬਹੁਤ ਟਾਈਮ ਤੋਂ ਮੈਂ ਸੋਚਦੀ ਹੁੰਦੀ ਸੀ ਨਾ ਜਦੋਂ ਵਿਆਹ ਹੋਇਆ ਸੀ ਮੇਰਾ, ਕਿੱਦਾਂ ਆਪਾਂ ਤੁਹਾਨੂੰ ਮੈਂ ਆਪਣੀ ਸਾਰੀ ਜਰਨੀ ਦੱਸੀ ਹੈ ਨਾ ਪਿੱਛੇ ਜਾ ਕੇ। ਹੋ ਵਾਹਿਗੁਰੂ। ਤੇ ਸਾਡੇ ਸਾਰੇ ਘਰ ਦੇ ਸੁੱਤੇ ਪਏ ਆ ਵਿਚਾਰੇ, ਚਲੋ ਉਹਨਾਂ ਨੇ ਸੌਣਾ ਵੀ ਹੈ ਨਾ ਕਿਉਂਕਿ ਗਗਨ ਨੇ ਸਵੇਰੇ ਡਿਊਟੀ ਚਲੇ ਜਾਣਾ ਤੇ ਬੱਚਿਆਂ ਨੇ ਵੀ ਸਕੂਲ ਜਾਣਾ ਸਵੇਰੇ, ਤੇ ਮੰਮੀਆਂ ਸਾਡੀਆਂ ਨੇ ਵਿਚਾਰੀਆਂ ਨੇ ਘਰੇ ਹੀ ਰਹਿਣਾ, ਉਹਨਾਂ ਤੇ ਕਿਤੇ ਜਾਣਾ ਨਹੀਂ ਹੈਗਾ ਹਨਾ। ਪਰ ਫਿਰ ਵੀ ਉਹ ਚਲੋ ਉੱਠ ਜਾਂਦੇ ਨੇ, ਮੰਮੀ ਦੂਜੀ ਮੇਰੇ ਸੱਸ ਦਾ ਸਵੇਰੇ ਛੇਤੀ ਉੱਠ ਜਾਂਦੇ ਨੇ। ਲਓ ਕੁਲਵਿੰਦਰ ਕਹੀ ਚੁੰਨੀ ਸੈੱਟ ਕਰ ਬਾਰ ਬਾਰ, ਚੁੰਨੀ ਕਿੱਥੇ ਸੈੱਟ ਹੁੰਦੀ ਮੇਰੀ ਹੁਣ।
ਰਾਤ ਦੇ ਦੋ ਵੱਜਣ ਵਾਲੇ ਹੋ ਰਹੇ ਨੇ, ਟਰੈਕਟਰ ਦੇ ਕਿਵੇਂ ਜਾਂਦੇ ਨੇ।
ਇਹ ਕਣਕਾਂ ਨੇ ਨਾ ਹੁਣ ਫਿਰ ਕਣਕਾਂ ਵੱਢੀਆਂ ਜਾ ਰਹੀਆਂ ਨੇ, ਕੋਈ ਮੰਡੀ ਜਾ ਰਿਹਾ ਵਿਚਾਰਾ, ਪਤਾ ਕਿ ਕਿੰਨੇ ਟਾਈਮ ਤੋਂ ਵੇਟ ਹੁੰਦੀ ਸਾਰਿਆਂ ਨੂੰ ਵਿਚਾਰਿਆਂ ਨੂੰ ਵੀ ਇਹ ਦਿਨ ਕਦੋਂ ਆਏ ਫਸਲਾਂ ਆਉਣ, ਬਹੁਤ ਆਸਾਂ ਉਮੀਦਾਂ ਲਾਈਆਂ ਹੁੰਦੀਆਂ ਨੇ ਹਨਾ।
ਹਾਂ।
ਤੇ ਜਿਵੇਂ ਹੁਣ ਇਹ ਵੀ ਮੇਰਾ ਕੰਮ ਹੈ, ਮੈਨੂੰ ਵੀ ਇੱਥੋਂ ਇਹ ਕਿ ਜਿਨ੍ਹਾਂ ਦੇ ਬਿੱਲ ਜਾਣੇ ਮੈਂ ਬਿੱਲ ਭੇਜਾਂ, ਪੇਮੈਂਟ ਆਏਗੀ, ਅੱਗੇ ਦੇ ਅੱਗੇ ਸਰਕਲ ਚਲਾਉਣਾ ਹੁੰਦਾ ਹਨਾ।
ਹੂੰ।
ਤੇ ਮੈਂ ਅੱਜ ਕੰਮ ਕਰਦੀ ਕਰਦੀ ਸੋਚ ਰਹੀ ਸੀ ਵੀ ਦੇਖੋ ਹਨਾ, ਜਦੋਂ ਅਸੀਂ ਬੁਟੀਕ ਦਾ ਕੰਮ ਸ਼ੁਰੂ ਕਰਨਾ ਸੀ, ਅਸੀਂ ਕਈ ਜਾਣ ਪਛਾਣ ਵਾਲੀਆਂ ਭੈਣਾਂ ਨੂੰ ਫੋਨ ਕੀਤੇ ਹਨਾ, ਕੋਈ ਜਾਣ ਪਛਾਣ ਰਿਸ਼ਤੇਦਾਰੀਆਂ 'ਚ ਸੀ ਜਾਂ ਕਿੱਦਾਂ, ਤੇ ਸਾਰਿਆਂ ਨੇ ਪੁੱਠੀ ਸਲਾਹ ਹੀ ਦਿੱਤੀ ਸੀ, ਕਿਸੇ ਨੇ ਸਿੱਧੀ ਸਲਾਹ ਨਹੀਂ ਦਿੱਤੀ ਹੈਗੀ।
ਹੂੰ।
ਤੇ ਬਾਕੀ ਜਦੋਂ ਪਰਮਾਤਮਾ ਨੇ ਚਾਹਿਆ ਹੋਵੇ ਨਾ ਵੀ ਕਿਹੜਾ ਕੰਮ ਕਦੋਂ ਕਰਨਾ ਤੇ ਕਿਵੇਂ ਕਰਨਾ, ਫਿਰ ਤੁਹਾਨੂੰ ਕੁਝ ਨਹੀਂ ਪਤਾ ਲੱਗਦਾ ਹੈਗਾ। ਤੇ ਕਈ ਟਾਈਮ ਮੈਂ ਇਹ ਕੰਮ ਮਜਬੂਰੀ 'ਚ ਕਰਦੀ ਸੀ, ਸਿਲਾਈ ਕਰਦੀ ਸੀ ਨਾ ਜਦੋਂ, ਵੀ ਮੇਰੀ ਮਜਬੂਰੀ ਹੁੰਦੀ ਸੀ ਸੌ ਡੇਢ ਸੌ ਦੀ ਸਿਲਾਈ ਕਰਨਾ। ਤੇ ਹੁਣ ਯਾਨੀ ਕਿ ਇਹ ਮਜਬੂਰੀ ਸ਼ੌਂਕ 'ਚ ਕਦੋਂ ਬਦਲ ਗਈ। ਸ਼ੌਂਕ ਤਾਂ ਵੈਸੇ ਪਹਿਲੇ ਦਿਨ ਤੋਂ ਸੀ, ਫਿਰ ਵਿੱਚ ਜੀ ਮਜਬੂਰੀ 'ਚ ਕਰਨਾ ਪਿਆ ਕੰਮ। ਮਜਬੂਰੀ ਇਹ ਨਹੀਂ ਕਿ ਮੇਰੇ ਸਿਰ ਤੋਂ ਚੱਲਦਾ ਸੀ, ਬਸ ਲਾ ਲਓ ਵੀ ਮੈਨੂੰ ਹੁੰਦਾ ਵੀ ਵਿਹਲੀ ਆ ਚੱਲ ਕਰ ਲੈਂਦੀ ਆ। ਤੇ ਕੰਮ ਸ਼ੁਰੂ ਹੋਇਆ ਸੀ ਵੀ ਐਂ ਲੱਗਦਾ ਸੀ ਵੀ ਯਾਰ ਕਿੱਦਾਂ ਕੰਮ ਸ਼ੁਰੂ ਕਰਨਾ, ਕਿੰਨਾ ਪੈਸਾ ਲਾ ਕੇ ਕੱਪੜਾ ਲਿਆਈਏ, ਪਰ ਪਤਾ ਨਹੀਂ ਕਿੱਦਾਂ ਇਹ ਕੰਮ ਸ਼ੁਰੂ ਹੋ ਗਿਆ ਨਰਿੰਦਰ ਭੈਣ ਦੇ ਜ਼ਰੀਏ ਹਨਾ। ਮੈਂ ਉਹਨਾਂ ਦੀ ਅੱਜ ਵੀ ਕੀ ਕਹਿੰਦੀ ਆ ਅਹਿਸਾਨਮੰਦ ਰਹੂੰਗੀ ਹਨਾ।
ਹਾਂ।
ਵੀ ਇਹ ਕੰਮ ਜਿੰਨੀ ਵੀ ਸ਼ਿਖਰ ਤੇ ਜਾਊਗਾ, ਹਮੇਸ਼ਾ ਹੀ ਨਰਿੰਦਰ ਦੀਦੀ ਦੀ ਜਿਹੜੀ ਰਿਸਪੈਕਟ ਹੈ ਮੇਰੇ ਦਿਲ ਦੇ ਵਿੱਚ ਇਦਾਂ ਹੀ ਬਣੀ ਰਹੂਗੀ, ਕਿਉਂਕਿ ਇੱਕ ਉਹਨਾਂ ਦੇ ਵੀਹ ਹਜ਼ਾਰ ਨੇ ਸਾਡਾ ਵੀਹ ਹਜ਼ਾਰ ਤੋਂ ਕਹਿੰਦੇ ਵੀ ਵੀਹ ਮੈਂ ਲੱਖ ਕਹਾਂ ਕਿ ਕਰੋੜ ਕਹਾਂ, ਹਨਾ, ਕਿਉਂਕਿ ਮੈਨੂੰ ਲੱਗ ਰਿਹਾ ਕਿ ਪਰਮਾਤਮਾ ਦੀ ਕਿਰਪਾ, ਤੁਹਾਡੀਆਂ ਸਾਰਾ ਸਾਰੀਆਂ ਭੈਣਾਂ ਦਾ ਤੁਹਾਡਾ ਸਾਥ ਹੈ, ਪਿਆਰ ਹੈ, ਹਨਾ। ਪਰ ਦਿਨ ਬਰ ਦਿਨ ਕੰਮ ਜਿਹੜਾ ਸੁੱਖ ਨਾਲ ਵੱਧਦਾ ਜਾ ਰਿਹਾ। ਤੇ ਨਰਿੰਦਰ ਦੀਦੀ thank you ਤੁਹਾਡਾ, ਮੈਂ ਅੱਜ ਵੀ ਤੁਹਾਨੂੰ ਓਨਾ ਹੀ ਪਿਆਰ ਕਰਦੀ ਹਾਂ, ਓਨੀ ਤੁਹਾਡੀ ਰਿਸਪੈਕਟ ਕਰਦੀ ਹਾਂ। ਜੇ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ ਹਨਾ, ਤੇ ਮੈਸੇਜ ਜ਼ਰੂਰ ਕਰਿਓ ਹਨਾ, ਤੇ ਹਮੇਸ਼ਾ ਹੀ ਮੈਂ ਤੁਹਾਨੂੰ ਆਪਣਾ ਕਹਿੰਦੇ ਗੁਰੂ ਮੰਨਦੀ ਰਹੂੰਗੀ, ਠੀਕ ਹੈ ਨਾ। ਤੇ ਕਿੱਦਾਂ ਵੀਹ ਹਜ਼ਾਰ ਤੋਂ ਵੀਹ ਲੱਖ ਦਾ ਕੰਮ ਸ਼ੁਰੂ ਹੋ ਗਿਆ ਮੈਨੂੰ ਵੀ ਨਹੀਂ ਪਤਾ, ਕਹਿੰਦੇ ਨਾ I don't know, ਮੈਨੂੰ ਕੁਛ ਨਹੀਂ ਪਤਾ ਕਿ ਇਹ ਕਿੱਦਾਂ ਸ਼ੁਰੂ ਹੋਇਆ ਕਿੱਦਾਂ ਨਹੀਂ। ਪਰ ਵਾਹਿਗੁਰੂ ਜੀ ਇਸੇ ਤਰ੍ਹਾਂ ਹੀ ਕਿਰਪਾ ਬਣਾਈ ਰੱਖਿਓ ਤੇ ਤੁਸੀਂ ਸਾਰੀਆਂ ਭੈਣਾਂ ਇਸੇ ਤਰ੍ਹਾਂ ਹੀ ਸਾਡਾ ਸਾਥ ਦਿੰਦੇ ਰਹੋ ਤੇ ਅਸੀਂ ਵੀ ਪੂਰੀ ਇਮਾਨਦਾਰੀ ਨਾਲ ਤੁਹਾਡਾ ਜਿਹੜਾ ਕੰਮ ਹੈ ਉਹ ਕਰਦੇ ਰਹਾਂਗੇ। ਤੇ ਬਸ ਹੁਣ ਬੈਠੀ ਸੀ, ਜਿਨ੍ਹਾਂ ਦੇ ਭੈਣਾਂ ਦੇ ਬਿੱਲ ਬਣਾਏ ਸੀ ਉਹ ਬਿੱਲ ਭੇਜੇ ਨੇ। ਤੇ ਅੱਜ ਜਿੱਦਾਂ ਕਾਟਨ ਦੇ ਸੂਟ ਆਪਾਂ ਨੇ ਪਾਏ ਸੀ ਵੀਡੀਓ ਦੇ ਵਿੱਚ ਹਨਾ, ਆਹ ਦੇਖਿਓ ਕਿੰਨੇ ਸੋਹਣੇ ਪ੍ਰਿੰਟ ਆਏ ਹੋਏ ਸੀ, ਤਾਂ ਸਾਰੇ ਦੇ ਸਾਰੇ ਯਾਨੀ ਕਿ
ਹੂੰ। ਸੋਲ ਆਊਟ ਹੋ ਗਈ।
ਸੋਲਡ ਆਊਟ ਹੋ ਗਏ। ਤੇ ਸਵੇਰੇ ਆਪਾਂ ਹੋਰ ਆਰਡਰ ਕਰਤੇ ਜਿਹੜੇ ਸਾਨੂੰ ਡਬਲ ਡਬਲ ਕਰਨੀ ਕਿ ਘੱਟੋ ਘੱਟ ਵੀ ਮੈਨੂੰ ਲੱਗਦਾ ਇੱਕ ਇੱਕ ਭੈਣ ਨੇ ਕੋਈ ਤਿੰਨ ਤਿੰਨ ਚਾਰ ਚਾਰ ਸੂਟ ਬੁੱਕ ਕਰ ਲਏ, ਕਿਉਂਕਿ ਗਰਮੀ ਦੇ ਵਿੱਚ ਵਧੀਆ ਸੀ ਕੱਪੜੇ ਇਹ। ਤੇ ਯਾਰ ਦਿਲ ਕਰਦਾ ਮੇਰਾ ਕੰਮ ਕਰਨ ਨੂੰ। ਮੈਨੂੰ ਤਾਂ ਹੁੰਦਾ ਕਈ ਵਾਰ ਐਵੇਂ ਹੁੰਦਾ ਕਿ ਹਾਏ ਇੱਕ ਦਿਨ ਸੀ ਉਹ ਮੁੱਕ ਗਿਆ, ਕਿਉਂ ਮੁੱਕਿਆ ਦਿਨ, ਹੋਰ ਹੋਣਾ ਚਾਹੀਦਾ ਸੀ ਦਿਨ ਹਨਾ। ਜੇ ਦਿਨ ਬਾਰਾਂ ਘੰਟਿਆਂ ਦਾ ਬਾਰਾਂ ਘੰਟੇ ਚੌਵੀ ਘੰਟਾ ਦਿਨ ਹੋਵੇ ਤੇ ਚੌਵੀ ਘੰਟਿਆਂ ਦੀ ਰਾਤ ਨਾ ਹੋਵੇ, ਰਾਤ ਬਾਰਾਂ ਘੰਟੇ ਦੀ ਹੋਵੇ, ਦਿਨ ਚੌਵੀ ਘੰਟਿਆਂ ਦਾ ਹੋਵੇ ਤੇ ਲਗਾਤਾਰ ਰੈਗੂਲਰ ਮੈਂ ਕੰਮ ਕਰੀ ਜਾਵਾਂ। ਪਤਾ ਨਹੀਂ ਕਿਉਂਕਿ ਇੱਕ ਮੇਰੀ ਸੈਟਿੰਗ ਹੋ ਗਈ ਨਾ ਨੀਂਦ ਦੀ, ਵੀ ਦਿਨੇ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ, ਨਾ ਰਾਤ ਨੂੰ ਆਉਂਦੀ ਨਾ ਦਿਨੇ ਆਉਂਦੀ। ਬਸ ਇਹ ਹੁੰਦਾ ਵੀ ਅੱਧਾ ਪੌਣਾ ਘੰਟਾ ਪੈ ਗਈ, ਦਿਨ ਦੇ ਵਿੱਚ ਤਾਂ ਬਹੁਤ ਘੱਟ ਪੈਂਦੇ ਆ। ਤੇ ਚਲੋ ਕਹਿੰਦੇ ਵੀ ਕੰਮ ਹੋਣਾ ਚਾਹੀਦਾ ਤੇ ਨੀਂਦ ਵੀ ਜ਼ਰੂਰੀ ਹੈ, ਪਰ ਕੀ ਕਰ ਮੇਰਾ ਬੜਾ ਹੀ ਮੈਨੂੰ ਖੁਸ਼ੀ ਹੁੰਦੀ ਕੰਮ ਕਰਦਿਆਂ।
ਕੰਮ ਦੇ ਨਾਲ ਨਾਲ ਨੀਂਦ ਵੀ ਜ਼ਰੂਰੀ ਹੈ ਮਨ।
ਹੁਣ ਇੱਧਰ ਵੀ ਸੂਟ ਆਪਣੇ ਬਣੇ ਪਏ ਆ ਸਾਰੇ, ਇਹ ਜਾਣੇ ਨੇ ਸਾਰੇ ਪੈਕ ਕਰਨੇ ਨੇ ਆਪਾਂ ਨੇ, ਸਵੇਰੇ ਕਰਾਂਗੇ, ਸਵੇਰੇ ਵੀਡੀਓ ਵਗੈਰਾ ਸ਼ੂਟ ਕਰਾਂਗੇ। ਇੱਧਰ ਵੀ ਸਾਰੇ ਪੈਕ ਹੋਏ ਪਏ ਨੇ। ਬੜਾ ਵਧੀਆ ਲੱਗਦਾ ਯਾਰ ਕੰਮ ਕਰਨਾ, ਮੈਨੂੰ ਖੁਸ਼ੀ ਹੁੰਦੀ ਹੈ। ਤੇ ਵੀ ਹੁਣ ਕਈ ਵਾਰ ਮੈਨੂੰ ਪੁੱਛਣਗੇ ਵੀ ਤੁਸੀਂ ਇਹ ਕੰਮ ਸ਼ੌਂਕ 'ਚ ਸ਼ੁਰੂ ਕੀਤਾ ਕਿ ਮਜਬੂਰੀ 'ਚ, ਹਨਾ। ਤੇ ਨਾ ਹੀ ਇਹ ਮੈਂ ਮਜਬੂਰੀ ਸ਼ੁਰੂ ਕੀਤਾ, ਸ਼ੌਂਕ ਸੀ। ਤੇ ਕਈ ਵਾਰ ਕਹਿੰਦੇ ਨੇ ਸ਼ੌਂਕ ਤੋਂ ਕਦੋਂ ਮਜਬੂਰੀ ਬਣ ਜਾਂਦੀ ਹੈ ਪਤਾ ਨਹੀਂ ਲੱਗਦਾ ਹੈਗਾ ਹਨਾ। ਤੇ ਵੈਸੇ ਤਾਂ ਮੇਰਾ ਤਾਂ ਸ਼ੌਂਕ ਸੀ ਤੇ ਪਰਮਾਤਮਾ ਨੇ ਸੁਣ ਲਈ ਨੇੜੇ ਹੋ ਕੇ। ਤੇ ਮੈਂ ਕਹਿੰਦੀ ਜਿਵੇਂ ਜਿਵੇਂ ਜਿਹੜੀਆਂ ਭੈਣਾਂ ਨੂੰ ਸ਼ੌਂਕ ਨੇ, ਪਰਮਾਤਮਾ ਸਭ ਦਾ ਸਾਥ ਦੇਵੇ, ਉਹਨਾਂ ਦੇ ਕੰਮ ਸ਼ੁਰੂ ਹੋਣ, ਉਹ ਵੀ ਆਪਣੇ ਘਰਾਂ ਦੇ ਵਿੱਚ ਆਰੇ ਲੱਗਣ। ਤੇ ਸਾਡੇ ਸਾਰੇ ਘਰ ਦੇ ਨਾ, ਹਾਂ ਜਦੋਂ ਦੇ ਆਪਾਂ ਮਸਤੂਆਣਾ ਸਾਹਿਬ ਤੋਂ ਆਏ ਹਾਂ, ਰਸਤੇ 'ਚ ਫਤਿਹ ਨਾਲ ਸਾਡੀ ਲੜਾਈ ਹੁੰਦੀ ਆਈ ਹਨਾ ਸਾਰਿਆਂ ਦੀ। ਫਤਿਹ ਨੂੰ ਅਸੀਂ ਬੜਾ ਪਰੇਸ਼ਾਨ ਕੀਤਾ ਅੱਜ। ਇੱਕ ਨਾ ਉਹਨੇ ਪਤਾ ਨਹੀਂ ਕੁਲਵਿੰਦਰ ਨੂੰ ਕਹਿਤਾ ਸੀ ਵੀ ਪਾਪਾ ਮੈਂ ਅੱਜ ਕੁਛ ਬਾਹਰੋਂ ਖਾਣਾ, ਤਾਂ ਉਹਨੇ ਲੰਗਰ ਤਾਂ ਨਹੀਂ ਖਾਧਾ, ਤਾਂ ਆਕੜ ਕੇ ਬੈਠਾ ਸੀ ਉਹ ਕੁਲਵਿੰਦਰ ਉੱਥੇ।
ਹੂੰ।
ਮੈਨੂੰ ਨਹੀਂ ਪਤਾ ਵੀ ਆਕੜ ਕੇ ਕਿਉਂ ਬੈਠਾ।
ਉਹਨੂੰ ਉਰੇ ਆ ਕੇ ਵੀ ਨਹੀਂ ਕੁਛ ਖਾਧਾ ਉਹਨੇ, ਘਰੇ ਆ ਕੇ ਕੀ ਖਾਧਾ? ਕੁਛ ਵੀ ਨਹੀਂ ਖਾਧਾ ਉਹਨੇ ਘਰੇ ਆ ਕੇ।
ਤੇ ਉੱਥੋਂ ਨੂੰ ਬਾਹਰੋਂ ਖਵਾਇਆ ਨਹੀਂ ਤੋਂ ਖਾਣਾ, ਤੁਸੀਂ ਖਾ ਤਾਂ ਰਹੇ ਸੀ ਸਾਰਿਆਂ ਨੇ।
ਉਹਨੇ ਖਾਧੀ ਨਹੀਂ ਗਾ ਮੇਰੇ ਖਿਆਲ, ਕੋਲਡ ਡਰਿੰਕ ਵਗੈਰਾ ਪੀਤੀ ਉਹਨੇ, ਹੋਰ ਕੁਛ ਨਹੀਂ ਖਾਧਾ।
ਨਹੀਂ ਚਾਂਪ ਨਹੀਂ ਖਾਧੀ ਉਹਨੇ।
ਸ਼ਾਮ ਘੱਟ ਹੀ ਖਾਧੀ ਹੈ, ਮੈਨੂੰ ਲੱਗਦਾ ਥੋੜ੍ਹੀ ਖਾਧੀ ਹੋਊਗੀ।
ਨਹੀਂ, ਦੁੱਧ ਵੀ ਨਹੀਂ, ਦੁੱਧ ਪੀਤਾ ਹੋਣਾ ਸੱਚ ਉਹਨੇ। ਤੇ ਚਲੋ, ਸਾਰੀਆਂ ਭੈਣਾਂ ਦਾ ਬਹੁਤ ਬਹੁਤ thank you. ਸਾਰਿਆਂ ਦੇ ਜਿਹੜੇ ਕਮੈਂਟ ਆਏ ਸੀ, ਮੈਂ ਸਭ ਦਾ ਵੈਸੇ ਰਿਪਲਾਈ ਕਰ ਦਿੱਤਾ ਸੀ। ਜੇ ਕਿਸੇ ਦਾ ਰਿਪਲਾਈ ਰਹਿ ਨਾ ਤਾਂ ਪਲੀਜ਼ ਮਾਈਂਡ ਨਾ ਕਰਿਆ ਕਰੋ, ਠੀਕ ਹੈ? ਤੇ ਬਾਕੀ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਆਪਾਂ ਲਾਈਵ ਹੋਇਆ ਕਰੀਏ, ਤੁਹਾਡਾ ਲਾਈਵ ਜਿਹੜੀਆਂ ਗੱਲਾਂ ਬਾਤਾਂ ਕਰਿਆ ਕਰੀਏ। ਤੇ ਹੁਣ ਮੈਨੂੰ ਬਹੁਤ ਜ਼ਿਆਦਾ ਨੀਂਦ ਆਈ ਪਈ ਕਿਉਂਕਿ ਮੈਂ ਥੱਕ ਗਈ ਹਾਂ ਬਹੁਤ। ਜੇ ਕਿਸੇ ਭੈਣ ਦਾ ਮੈਸੇਜ ਰਹਿ ਗਿਆ ਹੋਇਆ ਤਾਂ ਸੌਰੀ, ਉਹ ਆਪਾਂ ਕੱਲ੍ਹ ਨੂੰ ਰਿਪਲਾਈ ਕਰਾਂਗੇ। ਹੁਣ ਬਿੱਲ ਬੁੱਲ ਆਪਦੇ ਵੀ ਜੋੜਨ ਵਾਲੇ ਸੀ, ਆ ਦੇਖੋ ਇੰਨੇ ਬਿੱਲ ਪਏ ਨੇ, ਇਹ ਸਾਰੇ ਜੋੜਨੇ ਸੀ, ਜੋੜੇ ਨੇ ਹੁਣ। ਤੇ ਪੇਮੈਂਟਾਂ ਪੂਮੈਂਟਾਂ ਜਿੱਧਰੋਂ ਆਉਣੀਆਂ ਨੇ ਜਾਣੀਆਂ ਨੇ, ਸਾਰੇ ਸੈਟਿੰਗ ਕਰਨੀ ਪੈਂਦੀ, ਬੜਾ ਦਿਮਾਗ 'ਤੇ ਪ੍ਰੈਸ਼ਰ ਬਹੁਤ ਹੈ। ਕੰਮ ਕੋਈ ਵੀ ਦੇਖੋ ਸੌਖਾ ਨਹੀਂ ਹੈਗਾ, ਹਨਾ, ਮਿਹਨਤ ਕਰਨੀ ਪੈਂਦੀ ਹੈ ਤੇ ਮਿਹਨਤਾਂ ਨਾਲ ਹੀ ਇੱਥੋਂ ਤੱਕ ਪਹੁੰਚੇ ਆ ਜੀ। ਕਿਸੇ ਨੂੰ ਹਰਾਉਣ ਦੇ ਵਿੱਚ ਨਹੀਂ ਲੱਗੇ ਹੋਏ, ਠੀਕ ਹੈ? ਕਿਸੇ ਦਾ ਹੱਕ ਮਾਰ ਕੇ ਇੱਥੋਂ ਤੱਕ ਨਹੀਂ ਆਏ ਹੈਗੇ। ਆਪਣੇ ਦਿਲੋਂ ਜਾਨ ਨਾਲ ਆਪਾਂ ਮਿਹਨਤ ਕਰਦੇ ਪਏ ਆ, ਇਸੇ ਤਰ੍ਹਾਂ ਹੀ ਕਰਦੇ ਰਹਾਂਗੇ। ਆਪਣੀ ਮਿਹਨਤ 'ਚ ਕੋਈ ਕਮੀ ਨਾ ਆਵੇ ਕਿਤੇ ਕੱਲ੍ਹ ਨੂੰ ਆਪਾਂ ਪਰਮਾਤਮਾ ਨੂੰ ਇਹ ਕਹੀਏ ਵੀ ਲੈ ਤੂੰ ਤਾਂ ਸਾਨੂੰ ਮੌਕਾ ਹੀ ਨਹੀਂ ਦਿੱਤਾ ਕੁਝ ਕਰਨ ਦਾ। ਜੇ ਹੁਣ ਪਰਮਾਤਮਾ ਨੇ ਮੌਕਾ ਦਿੱਤਾ ਤਾਂ ਉਹਨੂੰ ਮੌਕੇ ਨੂੰ ਸਾਂਭੋ, ਠੀਕ ਹੈ ਨਾ? ਉਹ ਮੌਕਾ ਹੱਥ 'ਚੋਂ ਨਾ ਜਾਣ ਦਿਓ। ਠੀਕ।
ਕਈ ਲੋਕ ਡੇਗਣ ਨੂੰ ਫਿਰਦੇ ਨੇ, ਹਨਾ।
ਡੇਗਣ ਜਿਹੜਾ ਫਿਰਦਾ, ਦੇਖੋ ਆਪਾਂ ਕਿਸੇ ਨੂੰ ਡੇਗਣ ਵਾਸਤੇ ਨਹੀਂ ਆਏ ਇਸ ਕੰਮ ਦੇ ਵਿੱਚ, ਨਾ ਆਪਾਂ ਕਿਸੇ ਨੂੰ ਹਰਾਉਣ ਵਾਸਤੇ ਆਏ ਆ। ਸਾਨੂੰ ਉਹ ਹੀ ਪਤਾ ਨਹੀਂ ਕਿਉਂ ਲੋਕੀ ਦੜਾਈ ਜਾਂਦੇ ਨੇ ਰੇਸਾਂ ਦੇ ਵਿੱਚ। ਉਹ ਸਿੱਧੂ ਮੂਸੇਵਾਲੇ ਦੀ ਗੱਲ ਮੈਨੂੰ ਯਾਦ ਆ ਜਾਂਦੀ ਨਾ ਵੀ ਅਸੀਂ ਉਸ ਰੇਸ ਦੇ ਘੋੜੇ ਹੈ ਹੀ ਨਹੀਂ ਜਿਹੜੇ ਰੇਸਾਂ ਸਾਨੂੰ ਲੋਕ ਦੜਾਈ ਜਾਂਦੇ ਨੇ। ਸਾਨੂੰ ਬਹੁਤ ਸਾਰੇ ਮੈਸੇਜ, ਬਹੁਤ ਸਾਰੇ ਫੋਨ ਕਾਲ ਆਉਂਦੇ ਆ ਵੀ ਫਲਾਣਾ ਬੁਟੀਕ ਵਾਲਾ ਤੁਹਾਡੇ ਬਾਰੇ ਐਂ ਕਹਿੰਦਾ ਏ, ਹਨਾ। ਸਾਡੇ ਕਾਰੀਗਰਾਂ ਨੂੰ ਵੀ ਬਹੁਤ ਤੰਗ ਪਰੇਸ਼ਾਨ ਕੀਤਾ ਜਾਂਦਾ, ਹਨਾ, ਵਿਚਾਰਿਆਂ ਨੂੰ ਵੀ ਤੁਸੀਂ ਉਹਨਾਂ ਦਾ ਕੰਮ ਕਰਦੇ ਇਹ ਵੋ। ਬਹੁਤ ਸਾਨੂੰ ਮੈਸੇਜ, ਫੋਨ ਕਾਲ, ਇੰਨੇ ਕੁ ਮੈਨੂੰ ਮੈਸੇਜ ਆਉਂਦੇ ਨੇ ਜਿੰਨੇ ਵੀ ਕਹਿ ਦਿਓ। ਬਟ ਸਾਨੂੰ ਪਤਾ ਵੀ ਅਸੀਂ ਸਿੱਧੀਆਂ ਨੀਤਾਂ ਨਾਲ ਲੱਗੇ ਹੋਏ ਆ, ਸਾਡੇ ਦੋ ਚਿਹਰੇ ਨਹੀਂ ਹੈਗੇ ਵੀ ਅਸੀਂ ਕੈਮਰੇ ਸਾਹਮਣੇ ਕੁਝ ਹੋਰ ਆ ਤੇ ਕੈਮਰੇ ਦੇ ਪਿੱਛੇ ਕੁਝ ਹੋਰ ਆ। ਅਸੀਂ ਜੋ ਕੁਝ ਵੀ ਹੈਗੇ ਆ ਨਾ, ਚਾਹੇ ਅਸੀਂ ਝੂਠੇ ਆ ਜਾਂ ਸੱਚੇ ਆ ਜਾਂ ਗਲਤ ਆ ਜਾਂ ਸਹੀ ਆ, ਉਹ ਅਸੀਂ ਕੈਮਰੇ ਦੇ ਜੋ ਸਾਹਮਣੇ ਆ ਉਹੀ ਕੈਮਰੇ ਦੇ ਪਿੱਛੇ ਆ, ਠੀਕ ਹੈ ਜੀ। ਨੀਤਾਂ ਨੂੰ ਮੁਰਾਦਾਂ ਨੇ ਜੀ, ਪਰਮਾਤਮਾ ਨੇ ਬਹੁਤ ਸੋਹਣੀ ਬਾਂਹ ਫੜੀ ਹੋਈ ਏ। ਇਸੇ ਤਰ੍ਹਾਂ ਹੀ ਸਾਫ਼ ਦਿਲੋਂ ਕੰਮ ਕਰਦੇ ਰਹਾਂਗੇ, ਠੀਕ ਹੈ ਜੀ। ਤੇ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਜੋ ਵੀ ਤੁਸੀਂ ਚਾਹੁੰਦੇ ਹੋ ਸਾਡੇ ਤੋਂ ਮੰਗਵਾ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਪ੍ਰਧਾਨ ਸਾਹਿਬ, ਮੇਰੀ ਸਲਾਹ ਹੈ ਕਿ ਮੈਂ ਪੈ ਜਾਂ, ਚੰਗੀ ਗੱਲ ਹੈ, ਮੇਰੀਆਂ ਅੱਖਾਂ ਬੁੱਝ ਰਹੀਆਂ ਨੇ ਬਹੁਤ।
ਤੂੰ ਵੀ ਪੈ ਜਾ ਤੇ ਮੈਂ ਵੀ ਪੈ ਜਾ।
ਹੋਰ ਤੁਸੀਂ ਤਾਂ ਜਾਓ ਪਾਓ ਆਪਣੇ ਰੂਮ 'ਚ ਤੇ ਮੈਂ ਜਾਵਾਂ ਬੱਚਿਆਂ ਕੋਲੇ, ਠੀਕ ਹੈ।
ਠੀਕ ਹੈ। ਤੇ ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ।
ਹੋਰ ਸਵੇਰੇ ਮਿਲਦੇ ਹਾਂ ਜੀ ਨਵੇਂ ਵਲੌਗ ਨਾਲ। ਤੁਹਾਨੂੰ ਸਾਡਾ ਵਲੌਗ ਕਿਵੇਂ ਦਾ ਲੱਗਿਆ, ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਜਾਇਓ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਿਓ। ਤੇ ਹਾਂ, ਜਿਹੜੇ ਚੈਨਲ ਤੇ ਨਵੇਂ ਆਉਂਦੇ ਨੇ ਯਾਰ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਉਹਨਾਂ ਨੂੰ ਚੈਨਲ ਸਬਸਕ੍ਰਾਈਬ ਕਰਨ ਦੀ ਕੋਈ ਲੋੜ ਨਹੀਂ ਹੈਗਾ। ਸਾਈਡ ਤੇ ਤੁਸੀਂ ਦੇਖੋ ਲਿਖਿਆ ਹੋਊਗਾ ਸਬਸਕ੍ਰਾਈਬ, ਉਹਨੂੰ ਪ੍ਰੈਸ ਕਰਨਾ, ਨਾਲ ਹੀ ਤੁਹਾਨੂੰ ਬੈਲ ਆਈਕਨ ਸ਼ੋ ਹੋ ਜਾਊਗੀ ਤੇ ਤੁਸੀਂ ਬੈਲ ਆਈਕਨ ਤੇ ਵੀ ਪ੍ਰੈਸ ਕਰ ਦਿਆ ਕਰੋ, ਠੀਕ ਹੈ। ਜਦੋਂ ਤੁਸੀਂ ਸਬਸਕ੍ਰਾਈਬ ਕਰਦੇ ਹੋ ਸਾਨੂੰ ਬਹੁਤ ਹੀ ਵਧੀਆ ਲੱਗਦਾ, ਖੁਸ਼ੀ ਮਿਲਦੀ ਹੈ, ਠੀਕ ਹੈ। ਜਿਵੇਂ ਤੁਹਾਨੂੰ ਸਾਡੀਆਂ ਗੱਲਾਂ ਸੁਣ ਕੇ ਖੁਸ਼ੀ ਆਉਂਦੀ ਹੈ ਨਾ, ਮਿਲਦੀ ਹੈ, ਸਾਨੂੰ ਵੀ ਜਦੋਂ ਤੁਸੀਂ ਸਬਸਕ੍ਰਾਈਬ ਕਰਦੇ ਹੋ, ਲਾਈਕ ਕਰਦੇ ਹੋ ਤਾਂ ਸਾਨੂੰ ਵੀ ਬਹੁਤ ਖੁਸ਼ੀ ਮਿਲਦੀ ਹੈ। ਚਲੋ ਜੀ, ਥੋੜਾ ਜਿਹਾ ਕੰਮ ਰਹਿ ਗਿਆ, ਉਹ ਮੈਂ ਕਰ ਲਾਂ ਤੇ ਫਿਰ ਆਪਾਂ ਹੁਣ ਸੌਂਦੇ ਹਾਂ ਤੇ ਤੁਹਾਨੂੰ ਸਵੇਰੇ ਨਵੇਂ ਵਲੌਗ ਨਾਲ ਮਿਲਦੇ ਹਾਂ। Bye bye, take care, love you ਸਾਰਿਆਂ ਨੂੰ।